ਬਠਿੰਡਾ ਦੇ ਕਸਬਾ ਭਗਤਾ ਭਾਈ ਵਿਖੇ ਨਿਹੰਗਾਂ ਦੇ ਬਾਣੇ ਵਿੱਚ ਆਏ ਮੋਟਰਸਾਈਕਲ ਸਵਾਰਾਂ ਨੇ ਲੁੱਟੀ ਆਈ ਟੈਨ ਕਾਰ, ਮੌਕੇ ਤੋਂ ਹੀ ਆਪਣਾ ਮੋਟਰਸਾਈਕਲ ਛੱਡ ਕੇ ਉੱਥੋਂ ਹੋਏ ਫਰਾਰ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਮਾਮਲਾ ਬੀਤੀ ਕੱਲ੍ਹ ਸ਼ਾਮ ਦਾ, ਜਿੱਥੇ ਮੋਟਰਸਾਈਕਲ ਸਵਾਰ ਤਿੰਨ ਨਿਹੰਗਾਂ ਦੇ ਬਾਣੇ ਦੇ ਵਿੱਚ ਆਪਣੇ ਵਿਅਕਤੀ ਆਉਂਦੇ ਹਨ ਤੇ ਇਹ ਇੱਕ ਮੋਟਰਸਾਈਕਲ ਤੇ ਆਉਂਦੇ ਹਨ, ਜਿਨ੍ਹਾਂ ਵੱਲੋਂ ਇੱਕ ਆਈ ਟੈਨ ਕਾਰ ਦੀ ਇਹਨਾਂ ਵੱਲੋਂ ਲੁੱਟ ਕੀਤੀ ਜਾਂਦੀ ਹੈ, ਮੌਕੇ ਤੋਂ ਫਰਾਰ ਹੋ ਜਾਂਦੇ ਹਨ। ਲੁੱਟ ਦੀ ਵਾਰਦਾਤ ਦੇ ਦੇ ਸਮੇਂ ਜੋ ਜਦੋਂ ਉਹਨਾਂ ਨੇ ਅੰਜਾਮ ਦਿੱਤਾ ਤਾਂ ਇਹ ਜਿਸ ਮੋਟਰਸਾਈਕਲ ਤੇ ਆਏ ਸੀ, ਇਹ ਮੌਕੇ ਤੇ ਹੀ ਉਸ ਮੋਟਰਸਾਈਕਲ ਨੂੰ ਛੱਡ ਕੇ ਉੱਥੋਂ ਫਰਾਰ ਹੋ ਗਏ, ਜਿਸ ਦੇ ਉੱਤੇ ਇੱਕ ਫਰਜ਼ੀ ਨੰਬਰ ਲੱਗਿਆ ਹੋਇਆ ਸੀ। ਇਸ ਮਾਮਲੇ ਨੂੰ ਲੈ ਕੇ ਐਸਐਸਪੀ ਅਮਨੀਤ ਕੌਂਡਲ ਦਾ ਕਹਿਣਾ ਹੈ ਕਿ ਜਲਦੀ ਹੀ ਸਾਡੇ ਵੱਲੋਂ ਆਰੋਪੀਆਂ ਨੂੰ ਆਪਣਾ ਫੜਿਆ ਜਾਵੇਗਾ ਤੇ ਉਹਨਾਂ ਵੱਲੋਂ ਆਪਰੇਸ਼ਨ ਆਪਣਾ ਇਸ ਆਪਰੇਸ਼ਨ ਦੇ ਵਿੱਚ ਸੀਆਈਏ ਦੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਹਨ। ਬਠਿੰਡਾ ਦੇ ਸੀਆਈਏ ਪੁਲਿਸ ਇਸ ਵਾਰਦਾਤ ਦੀ ਸੀਸੀਟੀਵੀ ਕੈਮਰੇ ਦੀ ਵੀਡੀਓ ਦੇ ਆਧਾਰ ਤੇ ਹੀ ਇਹਨਾਂ ਇਹਨਾਂ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਇਹਨਾਂ ਨੂੰ ਆਪਣਾ ਗ੍ਰਿਫਤਾਰ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਭਗਤਾ ਭਾਈ ਕਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਤਿੰਨ ਮੋਟਰਸਾਈਕਲ ਸਵਾਰ ਆਉਂਦੇ ਹਨ, ਇੱਕ ਨਿਹੰਗਾਂ ਦੇ ਬਾਣੇ ਦੇ ਵਿੱਚ ਆਉਂਦੇ ਹਨ ਤਿੰਨੇ ਇਹ, ਅਤੇ ਇਹਨਾਂ ਵੱਲੋਂ ਜਿਸ ਮੋਟਰਸਾਈਕਲ ਤੇ ਆਏ ਸਨ ਉਹ ਮੋਟਰਸਾਈਕਲ ਉੱਥੇ ਹੀ ਛੱਡ ਦਿੱਤਾ ਜਾਂਦਾ ਹੈ ਅਤੇ ਉਸ ਦੇ ਉੱਤੇ ਜਿਹੜਾ ਨੰਬਰ ਸੀਗਾ ਉਹ ਇੱਕ ਫਰਜ਼ੀ ਨੰਬਰ ਲੱਗਿਆ ਹੋਇਆ ਸੀ ਤੇ ਇਹਨਾਂ ਵੱਲੋਂ ਇੱਕ ਆਈ ਟੈਨ ਕਾਰ ਲੁੱਟੀ ਗਈ ਹੈ, ਜਿਸ ਨੂੰ ਲੈ ਕੇ ਐਸਐਸਪੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਹਨਾਂ ਨੂੰ ਜਲਦੀ ਹੀ, ਜਿਹੜੇ ਇਹ ਆਰੋਪੀ ਨੇ, ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕੀਤਾ ਜਾਵੇਗਾ। ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਤੇ ਸੀਆਈਏ ਪੁਲਿਸ ਦੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਹਨ ਅਤੇ ਜਲਦੀ ਹੀ ਇਹ ਸਲਾਖਾਂ ਦੇ ਪਿੱਛੇ ਹੋਣਗੇ। ਦੇਖੋ ਤੁਸੀਂ ਸਾਰੀ ਵਾਰਦਾਤ ਕਿਸ ਤਰ੍ਹਾਂ ਸ਼ਾਮ ਨੂੰ ਸੱਤ ਕੁ ਵਜੇ ਦੇ ਲਗਭਗ ਦਾ ਇਹ ਸਮਾਂ ਸੀਗਾ, ਜੋ ਭਗਤਾ ਭਾਈਕਾ ਵਿਖੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਇਹ ਮੋਟਰਸਾਈਕਲ ਸਵਾਰ ਨੇ ਜਿਹੜੇ ਇਹ ਨਿਹੰਗਾਂ ਦੇ ਬਾਣੇ ਦੇ ਵਿੱਚ ਆਉਂਦੇ ਨੇ ਤਿੰਨੇ ਜਣੇ ਅਤੇ ਉਸ ਤੋਂ ਬਾਅਦ ਇਹ ਆਪਣਾ ਇਸ ਆਪਣਾ ਕਾਰ ਦੀ ਖੋਹ ਕਰਦੇ ਹਨ ਆਈ ਟੈਨ ਦੀ, ਅਤੇ ਕਾਰ ਦੀ ਖੋਹ ਕਰਨ ਤੋਂ ਬਾਅਦ ਆਪਣੇ ਜਿਸ ਮੋਟਰਸਾਈਕਲ ਤੇ ਆਏ ਸੀ ਉਹ ਮੋਟਰਸਾਈਕਲ ਉੱਥੇ ਹੀ ਛੱਡ ਦਿੰਦੇ ਹਨ ਅਤੇ ਉੱਥੋਂ ਫਰਾਰ ਹੋ ਜਾਂਦੇ ਹਨ। ਜਿਹੜਾ ਇਹ ਮੋਟਰਸਾਈਕਲ ਸੀ, ਇਹਦੇ ਉੱਤੇ ਇੱਕ ਫਰਜ਼ੀ ਨੰਬਰ ਲੱਗਿਆ ਹੋਇਆ ਸੀ। ਪੁਲਿਸ ਇਸ ਇਸ ਮਾਮਲੇ ਦੀ ਵੀ ਇਹਨਾਂ ਵੱਲੋਂ ਆਪਣਾ ਜਾਂਚ ਕੀਤੀ ਜਾ ਰਹੀ ਹੈ।
ਬਾਈ ਜੀ, ਕੀ- ਕੀ ਗੱਲਬਾਤ ਹੋਈ ਹੈ ਤੁਹਾਡੀ?
ਤੇ ਗੱਡੀ ਖੋ ਕੇ ਭੱਜ
ਇੱਥੋਂ ਗੱਡੀ ਖੋ ਕੇ ਭੱਜੇ ਜੀ ਸਾਡੇ ਤੋਂ।
ਕ- ਕਿਹੜੀ ਗੱਡੀ ਸੀਗੀ?
ਆਈ ਟੈਨ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਟਾਈਮ ਦੋ ਸੱਤ ਵੱਜ ਕੇ ਪੱਚੀ ਕੁ ਮਿੰਟ ਦਾ ਹੋਊਗਾ ਜੀ ਤੇ ਅਠਾਈ ਮਿੰਟ ਦੋ ਦੋ ਮਿੰਟ ਹੀ ਲੱਗੇ।
ਕਾਹਦੇ ਤੇ ਸੀ ਬੰਦੇ ਉਹ?
ਮੋਟਰਸਾਈਕਲ ਤੇ ਸੀਗੇ ਜੀ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ ਜੀ, ਨਿਹੰਗ ਸਿੰਘ ਬਾਣੇ ਚ ਸੀਗੇ ਜੀ।
ਕੋਈ ਨੰਬਰ ਨੰਬਰ ਵਗੈਰਾ ਨੋਟ ਕੀਤਾ ਮੋਟਰਸਾਈਕਲ ਦਾ?
ਨਹੀਂ, ਮੋਟਰਸਾਈਕਲ ਦਾ ਕੋਈ ਨੰਬਰ ਨਹੀਂ ਨੋਟ ਹੋਇਆ, ਉਹ ਨਾਲ ਦੀਆਂ ਭੱਜ ਗਿਆ ਮੋਟਰਸਾਈਕਲ ਵਾਲਾ, ਦੋ ਸਾਨੂੰ ਪੈ ਕੇ ਟੁੱਟ ਗਏ ਜੀ।
ਠੀਕ ਹੈ।